ਹੈਲੋ, ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਆਪਣੇ ਚੈਨਲ Maa ka pyarorvlogs ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਦੇਖੋ, ਆਪਾਂ ਵਿਸ਼ਵਾਸ ਕਰ ਲੈਂਦੇ ਆਂਗੇ ਹਨਾ, ਕੋਈ ਬਾਹਰ ਜਾਂਦਾ ਹੈਗਾ ਵੀ ਆਪਾਂ ਕਹਿ ਦਿੰਦੇ ਹਾਂ ਵੀ ਸਾਡਾ ਬੱਚਾ ਵੀ ਬਾਹਰ ਹੈਗਾ, ਤੁਸੀਂ ਸਾਡਾ ਥੋੜਾ ਜਿਹਾ ਸਮਾਨ ਲੈ ਜਿਓ। ਆਪਾਂ ਦੇ ਵੀ ਦਿੰਦੇ ਹਾਂ, ਉਹ ਵੀ ਭਰੋਸਾ ਕਰਕੇ ਅਗਲਾ ਲੈ ਜਾਂਦਾ ਹੈ। ਪਰ ਇਸ ਚੀਜ਼ ਦੇ ਨਾਲ ਅੱਜ ਕੱਲ ਬਹੁਤ ਜ਼ਿਆਦਾ ਠੱਗੀਆਂ ਲੱਗ ਰਹੀਆਂ ਨੇ। ਇੱਕ ਭੈਣ ਦੀ ਜ਼ਿੰਦਗੀ ਬਿਲਕੁਲ ਤੁਸੀਂ ਐ ਲਾ ਲਓ ਵੀ ਬਰਬਾਦ ਹੋਣ ਦੇ ਕਿਨਾਰੇ ਹੈਗੀ। ਸਾਰਿਆਂ ਨੂੰ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ, ਖਾਸ ਕਰਕੇ ਜਿਹੜੀਆਂ ਬੁਟੀਕ ਵਾਲੀਆਂ ਭੈਣਾਂ ਨੇ ਉਹਨਾਂ ਨੂੰ, ਮੈਂ ਤੁਹਾਨੂੰ ਸਾਰੀ ਗੱਲ ਦੇ ਰੂਬਰੂ ਕਰਾਉਣੀ ਆ। ਬਾਹਰ ਤੁਸੀਂ ਕੋਈ ਵੀ ਸਮਾਨ ਲੈ ਕੇ ਜਾਂਦੇ ਹੋ, ਤੁਹਾਡੇ ਬੱਚਾ ਜਾ ਰਿਹਾ ਬਾਹਰ ਹਨਾ, ਉਹ ਕਹਿੰਦੇ ਵੀ ਸਾਡਾ ਕੋਈ ਸਮਾਨ ਲੈ ਜਾਓ, ਤਾਂ ਪਲੀਜ਼ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ, ਅਗਰ ਲਿਜਾਣਾ ਹੈ ਤਾਂ ਪਹਿਲਾਂ ਚੈਕਿੰਗ ਕਰਕੇ ਉਹਦੀ ਪੂਰੀ ਵੀਡੀਓ ਸਾਰਾ ਕੁਝ ਕਰਕੇ ਹਨਾ ਫੇਰ ਲੈ ਕੇ ਜਾਓ। ਵਿੱਚੋਂ ਚੈਕਿੰਗ ਕਰੋ, ਕੱਲੀ ਕੱਲੀ ਚੀਜ਼ ਨੂੰ ਖੋਲ ਕੇ ਫੇਰ ਉਹਨਾਂ ਨੂੰ ਕਹੋ ਵੀ ਪੈਕਿੰਗ ਸਾਡੇ ਸਾਹਮਣੇ ਕਰਨੀ ਹੈ, ਨਹੀਂ ਤਾਂ ਤੁਹਾਨੂੰ ਪੈ ਸਕਦਾ ਹੈ ਪਛਤਾਉਣਾ। ਤੇ ਆਓ ਆਪਾਂ ਦਿਖਾਉਣੇ ਆ ਤੁਹਾਨੂੰ। ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਆ ਪਿੱਛੇ ਜੇ ਕਈ ਦਿਨਾਂ ਦੀ ਤੁਸੀਂ ਨੇ ਖਬਰ ਚੱਲ ਰਹੀ ਹੈ, ਸੁਣੀ ਵੀ ਹੋਣੀ ਹੈਗੀ ਹਨਾ, ਜਿਹੜੀਆਂ ਭੈਣਾਂ ਨੇ ਬੁਟੀਕ ਵਾਲੀਆਂ ਉਹਨਾਂ ਵਾਸਤੇ ਇਹ ਵੀਡੀਓ ਖਾਸ ਹੈਗੀ, ਕਿਉਂਕਿ ਅਕਸਰ ਬਾਹਰ ਇਧਰੋਂ ਆਰਡਰ ਹਨਾ ਮੰਗਵਾਏ ਜਾਂਦੇ ਨੇ, ਜਿੱਦਾਂ ਕਿ ਬਾਹਰਲੀਆਂ ਭੈਣਾਂ ਬੈਠੀਆਂ ਕਹਿੰਦੀਆਂ ਨੇ ਵੀ ਸਾਨੂੰ ਇੰਨੇ ਸੂਟ ਤਿਆਰ ਕਰ ਦਿਓ, ਤੇ ਬੁਟੀਕ ਵਾਲੀਆਂ ਭੈਣਾਂ ਤਿਆਰ ਕਰਦੀਆਂ ਨੇ, ਕੋਰੀਅਰ ਵੀ ਕਰ ਦਿੰਦੀਆਂ ਨੇ। ਤੇ ਕਈ ਵਾਰੀ ਹੁੰਦਾ ਵੀ ਜੇ ਇਦਾਂ ਕੋਈ ਦਾ ਰਿਸ਼ਤੇਦਾਰ ਜਾ ਰਿਹਾ ਹੁੰਦਾ ਹੈ ਨਾ, ਉਹ ਕਹਿੰਦੇ ਨੇ ਵੀ ਆਹ ਸਾਡੇ ਕੱਪੜੇ ਤੁਸੀਂ ਲੈ ਜਿਓ। ਅਕਸਰ ਇਹ ਚੱਲਦਾ ਹੀ ਹੈ ਨਾ, ਪਰ ਆਪਾਂ ਵਿਸ਼ਵਾਸ ਕਰ ਤੇ ਆਪਾਂ ਨੂੰ ਨਹੀਂ ਪਤਾ ਹੁੰਦਾ ਨਾ ਵੀ ਉਸ ਚੀਜ਼ ਦੇ ਵਿੱਚ ਕੀ ਹੈ। ਆਪਾਂ ਨੂੰ ਤਾਂ ਇਹੀ ਹੈ ਵੀ ਹਾਂ ਉਹਨੇ ਕੱਪੜੇ ਦਿੱਤੇ ਨੇ ਜਾਂ ਕਿਸੇ ਨੇ ਭਾਂਡੇ ਦਿੱਤੇ ਨੇ ਜਾਂ ਕੋਈ ਪੰਜੀਰੀ ਕੁਝ ਵੀ ਹੈ ਨਾ ਫੜਾਉਂਦਾ ਹੈ ਅਗਲਾ, ਆਪਾਂ ਅਗਲੇ ਤੇ ਵਿਸ਼ਵਾਸ ਕਰਕੇ ਲੈ ਜਾਂਦੇ ਹਾਂ। ਆਪਾਂ ਨੂੰ ਹੁੰਦਾ ਵੀ ਚਲੋ ਅੱਗੇ ਅਗਲਾ ਰਿਸੀਵ ਕਰਨ ਆਊਗਾ ਤੇ ਆਪਾਂ ਉਹਨੂੰ ਦੇ ਦਾਂਗੇ। ਤੇ ਇਸ ਚੀਜ਼ ਦਾ ਅੱਜ ਕੱਲ ਬਹੁਤ ਨਜਾਇਜ਼ ਫਾਇਦਾ ਉਠਾਇਆ ਜਾ ਰਿਹਾ ਹੈਗਾ। ਤੇ ਇੱਕ ਭੈਣ ਹਨਾ ਬੁਟੀਕ ਦੇ ਸੂਟ ਕਈ ਪੈਕ ਕਰਕੇ ਹਨਾ ਲੈ ਕੇ ਗਈ ਹੈ ਕਿ ਕਿਸੇ ਨੇ ਪੈਕ ਕਰਕੇ ਦੇਤੇ ਵੀ ਇਹ ਸੂਟ ਤੁਸੀਂ ਨੇ ਉਸ ਜਗ੍ਹਾ ਤੇ ਹਨਾ ਸਾਡੇ ਰਿਸ਼ਤੇਦਾਰ ਨੂੰ ਦੇ ਦਿਓ ਤੇ ਉਹ ਅੱਗੋਂ ਲੈਣ ਆਉਣਗੇ। ਤੇ ਉਹ ਭੈਣ ਨੂੰ ਨਹੀਂ ਪਤਾ ਸੀਗਾ ਵੀ ਹਨਾ ਇਸ ਚੀਜ਼ ਦੇ ਵਿੱਚ ਕੀ ਹੈਗਾ। ਉਸ ਨੂੰ ਤਾਂ ਸਿਰਫ ਇਹ ਸੀਗਾ ਵੀ ਇਹਦੇ ਵਿੱਚ ਸੂਟ ਨੇਗੇ, ਚਲੋ ਉਹ ਲੈ ਗਈ ਹੈ ਨਾ ਪੈਕਿੰਗ ਦੇ ਵਿੱਚ। ਜਦੋਂ ਆਪਣੇ ਕੋਲ ਹੁੰਦਾ ਵੀ ਹਾਂ ਆਪਣੇ ਕੋਲੇ ਵਜਨ ਥੋੜਾ ਜਿਹਾ ਘੱਟ ਹੈ, ਆਪਾਂ ਵਿਸ਼ਵਾਸ ਕਰ ਲੈਂਦੇ ਹਾਂ ਨਾ। ਪਰ ਮੈਂ ਇਹੀ ਕਹਿੰਦੀ ਵੀ ਵਿਸ਼ਵਾਸ ਅੱਜ ਕੱਲ ਆਪਦੇ ਆਪ ਤੇ ਵੀ ਕਰਨਾ ਮੁਸ਼ਕਿਲ ਹੈ। ਪਲੀਜ਼ ਅੱਖਾਂ ਬੰਦ ਕਰਕੇ ਕਿਸੇ ਤੇ ਵਿਸ਼ਵਾਸ ਨਾ ਕਰਿਆ ਕਰੋ, ਕਿਉਂਕਿ ਇਹ ਕਲਯੁਗ ਹੈ। ਕਹਿੰਦੇ ਕਰ ਤਾਂ ਵੀ ਡਰ, ਨਾ ਕਰ ਤਾਂ ਵੀ ਡਰ। ਇਹਦੇ ਵਿੱਚ ਨਾ ਜਿਹੜਾ ਇੱਕ ਕਤਲ ਕਰਨ ਵਾਲਾ ਉਹ ਬਚ ਜਾਂਦਾ ਹੈ, ਜਿਹੜਾ ਬੇਦੋਸ਼ ਹੈ ਉਹ ਵਿਚਾਰਾ ਫਸ ਜਾਂਦਾ ਹੈ ਨਾ। ਇਹੀ ਉਹ ਭੈਣ ਨਾਲ ਹੋਇਆ ਹੈਗਾ। ਉਹ ਇੱਥੋਂ ਸੂਟ ਲੈ ਗਈ ਤੇ ਅੱਗੇ ਜਾ ਕੇ ਏਅਰਪੋਰਟ ਤੇ ਹਨਾ ਚੈਕਿੰਗ ਹੋਣ ਲੱਗੀ। ਉਹਦੇ ਜਿਹੜੀ ਚੈਕਿੰਗ ਹੋਣ ਦੇ ਦੌਰਾਨ ਸ਼ੱਕ ਹੋਇਆ ਹਨਾ ਉੱਥੇ ਦੀ ਪੁਲਿਸ ਨੂੰ, ਤੇ ਉਹਨਾਂ ਨੇ ਸਾਰਾ ਕੁਝ ਦੇਖਿਆ। ਜਦੋਂ ਕੋਰੀਅਰ ਜਿਹੜਾ ਉਹਦਾ ਖੋਲਿਆ, ਜਿਹੜੇ ਪੈਕ ਕੀਤੇ ਹੋਏ ਸੂਟ ਸੀਗੇ ਉਹਨਾਂ ਦੇ ਵਿੱਚੋਂ ਨਸ਼ੇ ਦੀਆਂ ਗੋਲੀਆਂ ਬਰਾਮਦ ਹੋਈਆਂ। ਦੇਖੋ, ਤੁਹਾਨੂੰ ਵੀ ਪਤਾ ਵੀ ਲੀਗਲ ਤੌਰ ਤੇ ਹਨਾ ਆਪਾਂ ਇਹ ਚੀਜ਼ਾਂ ਨੂੰ ਨਹੀਂ ਲਿਜਾ ਸਕਦੇ ਹੈਗੇ ਹਨਾ। ਨਸ਼ਾ ਕੋਈ ਵੀ ਹੈ, ਲਿਕੁਇਡ ਦਵਾਈ ਵੀ ਜਿਹੜੀ ਆਪਾਂ ਡਾਕਟਰ ਦੀ ਕੋਈ ਲੈ ਕੇ ਜਾਂਦੇ ਹਾਂ, ਉਹਦੀ ਵੀ ਆਪਾਂ ਨੂੰ ਪ੍ਰੋਪਰ ਹੈ ਨਾ ਸਰਟੀਫਿਕੇਟ ਬਣਾ ਕੇ ਲੈ ਕੇ ਜਾਣਾ ਪੈਂਦਾ ਹੈਗਾ ਜਦੋਂ ਆਪਾਂ ਬਾਹਰ ਜਾਂਦੇ ਹੈਗੇ। ਤਾਂ ਦੇਖੋ ਉੱਥੇ ਬਹੁਤ ਜ਼ਿਆਦਾ ਹਨਾ ਰੌ- ਤੇ ਜਿਨ੍ਹਾਂ ਦਾ ਉਹ ਕੋਰੀਅਰ ਸੀਗਾ ਹਨਾ ਉਹਨਾਂ ਨੂੰ ਫੋਨ ਕੀਤਾ, ਉਹਨਾਂ ਨੇ ਟਾਲ ਮਟੋਲੇ ਕਰਤੇ ਹਨਾ, ਕੁਛ ਨਾ ਦੱਸਿਆ। ਕਹਿੰਦੇ ਵੀ ਸਾਨੂੰ ਨਹੀਂ ਪਤਾ ਹੈਗਾ ਵੀ ਇਹਦੇ ਵਿੱਚ ਕੀ ਸੀਗਾ ਕੀ ਨਹੀਂ, ਸਾਨੂੰ ਨਹੀਂ ਪਤਾ, ਇਹਨਾਂ ਨੂੰ ਨਹੀਂ ਪਤਾ ਹੈਗਾ ਨਾ, ਉਹ ਸਾਰਾ ਕੁਝ ਮੁੱਕਰ ਗਏ। ਜਦ ਕਿ ਨਾਲੇ ਤਾਂ ਉਹ ਵਿਚਾਰੀ ਇੱਥੋਂ ਲੈ ਕੇ ਗਈ ਉੱਥੋਂ ਜਦੋਂ ਹਨਾ ਚੈਕਿੰਗ ਦੇ ਦੌਰਾਨ ਗੋਲੀਆਂ ਜਿਹੜੀਆਂ ਨਸ਼ੇ ਦੀਆਂ ਨਿਕਲੀਆਂ। ਦੇਖੋ, ਨਸ਼ਾ ਹੈਗਾ ਕੁਛ ਵੀ, ਹੁਣ ਜਿਹੜੇ ਨੂੰ ਮੰਗਾਇਆ ਜਿਨ੍ਹਾਂ ਨੇ, ਉਹਨਾਂ ਨੂੰ ਤਾਂ ਪਤਾ ਵੀ ਸਾਡੇ ਨਸ਼ਾ ਕੌਣ ਖਾਂਦਾ ਹਨਾ, ਜਿਨ੍ਹਾਂ ਨੇ ਭੇਜਿਆ ਉਹਨਾਂ ਨੂੰ ਵੀ ਪਤਾ ਹੈ, ਪਰ ਅੱਜ ਉਹਦੀ ਬਾਂਹ ਫੜਨ ਵਾਲਾ ਕੋਈ ਨਹੀਂ ਹੈਗਾ, ਸਾਰੇ ਪੱਲਾ ਝਾੜ ਗਏ। ਇਸ ਲਈ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਆਪਣੇ ਬੱਚਿਆਂ ਨੂੰ ਹਨਾ ਇਦਾਂ ਦੀਆਂ ਚੀਜ਼ਾਂ ਤੋਂ ਬਚਾਉਣ ਤੋਂ ਪਹਿਲਾਂ ਅਗਰ ਕੋਈ ਕਿਸੇ ਦਾ ਵੀ ਸਮਾਨ ਤੁਸੀਂ ਲੈ ਕੇ ਜਾਂਦੇ ਹੋ ਤਾਂ ਪ੍ਰੋਪਰ ਆਪਦੇ ਸਾਹਮਣੇ ਉਹਦੀ ਪੈਕਿੰਗ ਕਰਵਾਓ, ਕੱਲੀ ਕੱਲੀ ਚੀਜ਼ ਚੈੱਕ ਕਰੋ ਤੇ ਉਹਦੀ ਪ੍ਰੋਪਰ ਵੀਡੀਓ ਬਣਾਓ ਤਾਂ ਕਿ ਤੁਹਾਡੇ ਕੋਲੇ ਹਨਾ ਪ੍ਰੂਫ ਰਹਿ ਜਾਵੇ। ਦੇਖੋ, ਉਹਦੇ ਕੋਲੇ ਕੋਈ ਪ੍ਰੂਫ ਨਹੀਂ ਹੈਗਾ ਵਿਚਾਰੀ ਕੋਲੇ, ਉਹ ਤੇ ਇੱਕ ਭਰੋਸੇ ਤੇ ਲੈ ਗਈ ਹੈਗੀ। ਹੁਣ ਪਤਾ ਨਹੀਂ ਉਹਦੀ ਜ਼ਿੰਦਗੀ ਕਿੱਦਾਂ ਹੋਣੀ ਹੈ, ਕਿਉਂਕਿ ਪੂਰੀ ਜ਼ਿੰਦਗੀ ਲੱਗ ਜਾਂਦੀ ਹੈ ਆਪਾਂ ਨੂੰ ਇਸ ਚੀਜ਼ ਨੂੰ ਹਨਾ ਕਮਾਉਣ ਵਾਸਤੇ। ਬਾਕੀ ਜਦੋਂ ਥੋੜਾ ਜਿਹਾ ਕੋਈ ਸਕਸੈਸ ਹੁੰਦਾ ਹੈ ਨਾ, ਉਹਨੂੰ ਸਿੱਟਣ ਵਾਸਤੇ ਬਹੁਤ ਜ਼ਿਆਦਾ ਮਿਹਨਤ ਕਰਦੇ ਨੇ ਲੋਕ, ਉਹਨੂੰ ਉੱਪਰ ਚੱਕਣ ਵਾਸਤੇ ਨਹੀਂ ਕਰਦੇ, ਉਹਨੂੰ ਸਿੱਟਣ ਵਾਸਤੇ ਬਹੁਤ ਜ਼ਿਆਦਾ ਮਿਹਨਤ ਕਰਦੇ ਨੇ। ਪਰ ਕਹਿੰਦੇ ਨੇ, ਕਹਿੰਦੇ ਪਰਮਾਤਮਾ ਦੀ ਓਟ ਤੱਕੋ, ਉਹ ਤੁਹਾਨੂੰ ਕਦੇ ਡਿੱਗਣ ਨਹੀਂ ਦਿੰਦਾ। ਮੈਂ ਤਾਂਹੀਓ ਹਮੇਸ਼ਾ ਕਹਿੰਦੀ ਨਾ ਵੀ ਅਰਦਾਸ ਕਰੋ, ਵਾਹਿਗੁਰੂ ਜੀ ਅੱਗੇ ਪਾਠ ਕਰੋ, ਤਾਂ ਕਿ ਜਦੋਂ ਇਦਾਂ ਦੀਆਂ ਮੁਸ਼ਕਿਲਾਂ ਦੇ ਵਿੱਚ ਤੁਸੀਂ ਫਸ ਜਾਵੋ ਤਾਂ ਤੁਹਾਨੂੰ ਵਾਹਿਗੁਰੂ ਜੀ ਹੀ ਉੱਥੋਂ ਕੱਢ ਸਕਦੇ ਨੇ, ਹੋਰ ਇਨਸਾਨ ਕੋਈ ਨਹੀਂ ਕੱਢ ਸਕਦਾ ਹੈਗਾ। ਕਿਉਂਕਿ ਇਨਸਾਨਾਂ ਨੇ ਤਾਂ ਦੇਖੋ ਉੱਥੇ ਦਾ ਸਾਥ ਛੱਡਤਾ, ਜਿਨ੍ਹਾਂ ਨੇ ਮੰਗਾਇਆ ਸੀ ਉਹ ਵੀ ਮੁੱਕਰ ਗਏ, ਜਿਨ੍ਹਾਂ ਨੇ ਭੇਜਿਆ ਸੀਗਾ ਨਾ ਉਹ ਵੀ ਮੁੱਕਰ ਗਏ। ਤੇ ਤੁਹਾਨੂੰ ਸਾਰਿਆਂ ਨੂੰ ਇਹ ਵੀ ਪਤਾ ਵੀ ਬਾਹਰ ਦੇ ਰੂਲ ਕਿੰਨੇ ਸਖਤ ਨੇਗੇ ਹਨਾ। ਅਗਰ ਕਿਸੇ ਵੀ ਤਰ੍ਹਾਂ ਦਾ ਉਹਦਾ ਜਿਹੜਾ ਇਹ ਮਤਲਬ ਕਿ ਦੋਸ਼ ਹੈਗਾ ਨਾ, ਕੋਈ ਵੀ ਪ੍ਰੂਫ ਨਾ ਮਿਲਿਆ ਤਾਂ ਉਹਨੂੰ ਵਿਚਾਰੀ ਦੀ ਨਾਲ ਤਾਂ ਜ਼ਿੰਦਗੀ ਜਿਹੜੀ ਸਾਰੀ ਖਰਾਬ ਹੋ ਜੂਗੀ, ਜਿਹੜਾ ਹਨਾ ਉਹਦਾ ਕੈਰੀਅਰ ਹੈ ਉਹ ਵੀ ਬਿਲਕੁਲ ਬਰਬਾਦ ਹੋ ਜੂਗਾ, ਉੱਤੋਂ ਸਜ਼ਾ ਹੋ ਸਕਦੀ ਹੈਗੀ, ਉਹਨੂੰ ਕੁਝ ਵੀ ਹੋ ਸਕਦਾ ਹੈ ਨਾ। ਇਹ ਮੈਂ ਤਾਂ ਇਹੀ ਦੁਆ ਕਰੂੰਗੀ ਆਪਾਂ ਵੀ ਸਾਰੇ ਪ੍ਰਮਾਤਮਾ ਅੱਗੇ ਕਿ ਉਸ ਭੈਣ ਦਾ ਹਨਾ ਰੱਖਿਆ ਕਰਨ ਤੇ ਜੋ ਵੀ ਮੁਜਰਿਮ ਨੇ, ਉਹ ਮੁਜਰਿਮ ਨੇ ਉਹਦੇ ਵਿੱਚ ਹਨਾ ਜਿਨ੍ਹਾਂ ਨੇ ਇਹ ਗਲਤੀ ਕੀਤੀ ਉਹ ਫੜੇ ਜਾਣ। ਤਾਂ ਮੇਰਾ ਇਹ ਵੀਡੀਓ ਬਣਾਉਣ ਦਾ ਇੱਕੋ ਹੀ ਮਕਸਦ ਹੈ ਕਿ ਜਿਨ੍ਹਾਂ ਦੇ ਵੀ ਬੱਚਿਆਂ ਨੇ ਬਾਹਰ ਜਾਣਾ, ਕਿਸੇ ਦਾ ਸਮਾਨ ਕੁਛ ਲੈ ਕੇ ਜਾਣਾ, ਤਾਂ ਪਲੀਜ਼ ਧਿਆਨ ਦੇ ਨਾਲ, ਤਾਂ ਕਿ ਤੁਹਾਨੂੰ ਵੀ ਪਛਤਾਉਣਾ ਨਾ ਪਵੇ। ਖਾਸ ਕਰਕੇ ਬੁਟੀਕ ਵਾਲੀਆਂ ਭੈਣਾਂ ਨੂੰ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਇਦਾਂ ਦੀਆਂ ਚੀਜ਼ਾਂ ਅਗਰ ਤੁਸੀਂ ਕਰਦੇ ਹੋ ਤਾਂ ਜ਼ਰੂਰ ਧਿਆਨ ਰੱਖਿਆ ਕਰੋ, ਕਿਉਂਕਿ ਕਿਸੇ ਤੇ ਅੰਨਾ ਵਿਸ਼ਵਾਸ ਅੱਜਕੱਲ ਬਿਲਕੁਲ ਵੀ ਨਾ ਕਰੋ। ਤਾਂ ਵੀਡੀਓ ਚੰਗੀ ਲੱਗੀ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਨਾ ਤੇ ਅੱਗੇ ਅੱਗੇ ਸ਼ੇਅਰ ਜ਼ਰੂਰ ਕਰਨਾ ਤਾਂ ਕਿ ਹੋਰ ਵੀ ਭੈਣਾਂ ਭਰਾਵਾਂ ਨੂੰ ਹਨਾ ਇਸ ਚੀਜ਼ ਦਾ ਪਤਾ ਲੱਗ ਸਕੇ। ਤੇ ਮਿਲਾਂਗੇ ਹੁਣ ਆਪਾਂ ਅਗਲੀ ਵੀਡੀਓ ਦੇ ਵਿੱਚ, ਉਦੋਂ ਤੱਕ ਲਈ ਸਤਿ ਸ੍ਰੀ ਅਕਾਲ।